ਕੱਥੇ ਦਾ ਵਪਾਰ ਕੀਤਾ। ਬਹੁਤ ਲੋਕਾਂ ਨੇ ਕੱਥੇ ਦਾ ਨਾਂ ਸੁਣਿਆ ਹੋਊਗਾ।
ਜ਼ਿਆਦਾ ਇੱਥੇ ਸਾਡੇ।
ਅੱਛਾ ਜੀ, ਇਹ ਰਾਜਪੂਤਾਂ ਦਾ ਮਹੱਲਾ ਹੀ ਕਹਿੰਦੇ ਇਹਨੂੰ?
ਇਹ ਮਹੱਲਾ ਰਾਜਪੂਤਾਂ, ਲੇਕਿਨ ਪਿੰਡ ਵੀ ਸਾਡਾ ਜ਼ਿਆਦਾਤਰ ਲੋਕੈਲਿਟੀ ਜਿਹੜੀ ਨੇ ਰਾਜਪੂਤਾਂ ਦੇ ਥੋੜੇ ਐਸੇ।
ਕਹਿੰਦੇ ਹੋ।
ਇੱਦਾਂ ਹੀ ਟਾਈਮ ਪਾਸ ਹੋ।
ਅੱਛਾ ਜੀ।
ਕੋਈ ਚੀਜ਼ ਨਹੀਂ ਆਂਦੀ, ਆਪ ਆਪ ਦੇ ਚ ਹੁੰਦਾ ਨਹੀਂ।
ਹਾਂਜੀ।
ਮੁਸ਼ਕਿਲ ਹੈ।
ਤੇ ਕੰਮ ਕਾਰ ਕੀ ਕਰਦੇ ਹੋ ਜੀ ਵੇ?
ਕੁਛ ਵੀ ਨਹੀਂ, ਕੰਮ ਕਿਆ ਕਰਨਾ।
ਠੀਕ ਹੈ ਜੀ। ਬਾਬਾ ਜੀ, ਕੱਥੇ ਦਾ ਵਪਾਰ ਕਦੋਂ ਸ਼ੁਰੂ ਕੀਤਾ ਸੀਗਾ?
ਕੱਥੇ ਦਾ ਵਪਾਰ ਸੀ ਉੱਨੀ ਸੌ ਪਚਾਸੀ ਸ਼ੁਰੂ ਕੀਤਾ ਜੀ, ਮੇਰੇ ਪਿਤਾ ਜੀ ਸੀ ਤੇ ਅਸੀਂ ਜਦੋਂ ਸ਼ੁਰੂ ਕੀਤਾ, ਹਿਮਾਚਲ 'ਚ ਵੀ ਕੀਤਾ, ਪੰਜਾਬ।
ਅੱਛਾ
ਇਹਨਾਂ ਦਾ ਥਾ ਜੀ ਅਸਿਸਟੈਂਟ ਕਮਿਸ਼ਨਰ।
ਅੱਛਾ ਜੀ।
ਇਨਕਮ ਟੈਕਸ 'ਚ ਦਿੱਲੀ।
ਦਿੱਲੀ, ਦਿੱਲੀ ਚ।
ਹਾਂਜੀ। ਵੱਡਾ ਲੜਕਾ ਇਹਨਾਂ ਦਾ।
ਠੀਕ ਹੈ ਜੀ। ਇਹ ਜਿੰਨੇ ਘਰ
ਵਧੀਆ ਜੀ, ਬੜੇ ਵਧੀਆ ਬਣਾਏ, ਲੋਕੇਸ਼ਨ ਬੜੀ ਅੱਛੀ ਹੈ, ਤੁਸੀਂ ਦੇਖੋ ਇਦਾਂ ਦਾ ਵਿਊ ਲੋਕੇਸ਼ਨ ਕਿਤੇ ਮਿਲਦੀ ਇਦਾਂ ਦਾ?
ਆ ਪੂਰਾ ਜੰਗਲ ਵਾ ਆਲੇ ਦੁਆਲੇ।
ਨਹੀਂ ਮਿਲਦੀ।
ਨਹੀਂ, ਕਿਤੇ ਨਹੀਂ ਮਿਲਦੀ ਜੀ।
ਅੱਛਾ, ਮੈਨੂੰ ਪੰਦਰਾਂ ਸਾਲ ਹੋ ਗਏ ਪਲਾਟ ਲਿਆ ਮੈਂ ਸ਼ਹਿਰ। ਪਹਿਲੇ ਇਹਨੂੰ ਲੱਕੜੀ ਨੂੰ ਕੱਟ ਲੈਣਾ, ਕੱਟ ਕੇ ਫਿਰ ਇਹਦਾ ਬਾਹਰਲਾ ਪੋਰਸ਼ਨ।
ਕਿਹੜੀ ਲੱਕੜੀ ਹੁੰਦੀ ਹੈ ਜੀ?
ਖੈਰ ਦੀ ਲੱਕੜੀ।
ਖੈਰ ਦੀ ਲੱਕੜੀ।
ਹਾਂਜੀ।
ਅੱਛਾ ਜੀ।
ਫਿਰ ਜਿਹੜਾ ਇਹਦਾ ਸਫੇਦ ਪੋਰਸ਼ਨ ਆ ਉਹ ਲਾਹ ਦੇਣਾ, ਵਿੱਚੋਂ ਬਲੈਕ ਪੋਰਸ਼ਨ ਜਿਹੜਾ ਹੁਣ।
ਅੱਛਾ ਜੀ।
ਤੇ ਹੈ ਨਾ, ਇੱਕ ਦਿਨ ਕੁੱਤੇ ਨੂੰ ਆ ਗਿਆ।
ਅੱਛਾ ਜੀ।
ਤੇ ਬ- ਬੱਚਾ ਛੋਟਾ ਮ- ਜਿੱਥੇ ਪਸ਼ੂ ਬੰਨੀ ਦੇ ਉੱਥੇ ਦਾ।
ਅੱਛਾ ਜੀ।
ਤੇ ਉਹ ਵੀ ਲੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਆਏ ਹਾਂ ਇੱਕ ਨਵਾਂ ਬਲੌਗ। ਅਸੀਂ ਆਏ ਹਾਂ ਜੀ ਮੁੜ ਕੇ ਫਿਰ ਪਿੰਡ ਪਟਿਆਲ ਦੇ ਵਿੱਚ, ਮਹੱਲਾ ਬਹਿਲੀ ਚ ਆਏ ਹਾਂ ਜੀ। ਇੱਥੇ ਤੁਹਾਨੂੰ ਅੱਜ ਮਿਲਾਵਾਂਗੇ ਇੱਕ ਵੱਡੇ ਵਪਾਰੀ ਦੇ ਨਾਲ ਜਿਨ੍ਹਾਂ ਨੇ ਕੱਥੇ ਦਾ ਵਪਾਰ ਕੀਤਾ। ਬਹੁਤ ਲੋਕਾਂ ਨੇ ਕੱਥੇ ਦਾ ਨਾਂ ਸੁਣਿਆ ਹੋਊਗਾ। ਕੱਥਾ ਦਵਾਈ ਦੇ ਵਿੱਚ ਵੀ ਪਾਇਆ ਜਾਂਦਾ ਹੈ ਜੀ, ਬਹੁਤ ਥਾਂ ਉਹਨੂੰ ਯੂਜ਼ ਕੀਤਾ ਜਾਂਦਾ ਹੈ ਜੀ। ਮਿਲਦੇ ਹਾਂ ਜਾ ਕੇ ਕੱਥੇ ਦੇ ਵਪਾਰੀ ਦੇ ਨਾਲ, ਕਿਹੋ ਜਿਹੇ ਹਾਲਾਤਾਂ ਦੇ ਵਿੱਚ ਅੱਜ ਉਹ ਜ਼ਿੰਦਗੀ ਜੀ ਰਹੇ ਆ ਉਹ ਵੀ ਦਿਖਾਵਾਂਗੇ। ਉਸ ਤੋਂ ਬਾਅਦ ਇਸ ਪਿੰਡ ਦੇ ਕੀ ਹਾਲ ਆ, ਉਹਨਾਂ ਦੇ ਮਹੱਲੇ ਦਾ ਕੀ ਹਾਲ ਆ, ਜਿੱਥੇ ਅੱਜ ਮਹਿਲਾਂ ਵਰਗੇ ਜਿਹੜੇ ਘਰ ਵਾ ਕਹਿੰਦੇ ਖਾਲੀ ਹੋ ਗਏ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਦੂਸਰੀ ਗੱਲ, ਇਹ ਜਿਹੜਾ ਜੰਗਲ ਵਾ ਇਹ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਪਟਿਆਲ ਪਿੰਡ ਦਾ ਜੰਗਲ ਆ ਜੀ। ਤਕਰੀਬਨ ਤਿੰਨ ਕਿਲੋਮੀਟਰ ਦੂਰ ਹਿਮਾਚਲ ਦਾ ਬਾਰਡਰ ਸ਼ੁਰੂ ਹੋ ਜਾਂਦਾ ਹੈ ਜੀ। ਠੰਡਾ ਏਰੀਆ ਆ, ਜ਼ਿਆਦਾ ਗਰਮੀ ਨਹੀਂ ਹੈਗੀ। ਬਰਸਾਤ ਦੇ ਦਿਨ ਚੱਲਦੇ ਪਏ ਆ, ਤੁਸੀਂ ਦੇਖ ਲਓ ਸ਼ਾਮ ਦਾ ਟਾਈਮ ਆ, ਕਿੰਨੀ ਸੋਹਣੀ ਨੇਚਰ ਵਾ। ਜੰਗਲ ਲੰਘ ਕੇ ਇਹ ਪਿੰਡ ਨੂੰ ਜਾਣਾ ਪੈਂਦਾ ਆ। ਪਟਿਆਲ ਦੇ ਅੱਠ ਤੋਂ ਨੌ ਮਹੱਲੇ ਆ ਜੀ, ਜਿਨ੍ਹਾਂ ਵਿੱਚੋਂ ਤਿੰਨ ਤੋਂ ਚਾਰ ਮਹੱਲੇ ਬਿਲਕੁਲ ਖਾਲੀ ਹੋ ਚੁੱਕੇ ਆ। ਇਹਨੂੰ ਤੁਸੀਂ ਗਰੀਬੀ ਵੀ ਕਹਿ ਸਕਦੇ ਆ ਜਾਂ ਇਹਨੂੰ ਕਹਿ ਸਕਦੇ ਆ ਕਿ ਪ੍ਰੋਪਰ ਸਹੂਲਤਾਂ ਨਹੀਂ ਮਿਲੀਆਂ, ਕਿਉਂਕਿ ਇਹ ਪਿੰਡ ਇੱਕ ਚੋਅ ਲੰਘ ਕੇ ਜਾਣਾ ਪੈਂਦਾ, ਖੱਡ ਲੰਘ ਕੇ ਜਾਣੀ ਪੈਂਦੀ ਆ, ਫਿਰ ਇਸ ਪਿੰਡ ਦਾ ਜਿਹੜੀ ਹੱਦ ਸ਼ੁਰੂ ਹੁੰਦੀ ਆ। ਹਾਲਾਤ ਇਸ ਟਾਈਮ ਇਹ ਬਣ ਚੁੱਕੇ ਆ, ਤੁਸੀਂ ਦੇਖ ਲਓ, ਅਸੀਂ ਇੱਕ ਖੱਡ ਦੇ ਵਿੱਚ ਖੜੇ ਆ। ਬਰਸਾਤ ਨੂੰ ਇਹਦਾ ਰਸਤਾ ਬਿਲਕੁਲ ਬੰਦ ਹੋ ਜਾਂਦਾ ਆ, ਇਸ ਖੱਡ ਦੇ ਵਿੱਚੋਂ ਜਾਣਾ ਪੈਂਦਾ ਆ। ਪਾਣੀ ਬਹੁਤ ਜ਼ਿਆਦਾ ਭਰ ਜਾਂਦਾ। ਪਿਛਲੇ ਸਾਲ ਤਾਂ ਦੋ ਤੋਂ ਤਿੰਨ ਬੱਚੇ ਵੀ ਰੁੜ ਗਏ ਸੀ ਜਿਹੜੇ ਸਕੂਲ ਟਾਈਮ ਜਾਂਦੇ ਸੀਗੇ। ਆਪਾਂ ਜਾਵਾਂਗੇ, ਜਾ ਕੇ ਉਸ ਵਪਾਰੀ ਨਾਲ ਗੱਲ ਕਰਾਂਗੇ, ਉਹਨਾਂ ਦੇ ਘਰ ਦੇ ਹਾਲਾਤ ਦਿਖਾਵਾਂਗੇ। ਤਕਰੀਬਨ ਸੰਨ ਉੱਨੀ ਸੌ ਅੱਸੀ ਤੋਂ ਉਹਨਾਂ ਨੇ ਵਪਾਰ ਸ਼ੁਰੂ ਕੀਤਾ ਸੀ ਆਪਣੇ ਫਾਦਰ ਸਾਹਿਬ ਨਾਲ। ਉਹਨਾਂ ਦੇ ਫਾਦਰ ਸਾਹਿਬ ਇਸ ਪਿੰਡ ਦੇ ਸਰਪੰਚ ਵੀ ਸੀਗੇ। ਕੱਥੇ ਦਾ ਵਪਾਰ ਬਹੁਤ ਹਾਈ ਲੈਵਲ ਦਾ ਸੀ ਉਹਨਾਂ ਦਾ। ਗੱਲਬਾਤ ਕਰਾਂਗੇ, ਮਿਲਾਵਾਂਗੇ ਜਾ ਕੇ, ਮਿਲਦੇ ਹਾਂ ਜੀ ਪਿੰਡ 'ਚ ਜਾ ਕੇ। ਪਿੰਡ ਨੂੰ ਜਾਣ ਲਈ ਕੋਈ ਵੀ ਪੱਕਾ ਰਾਹ ਨਹੀਂ ਹੈਗਾ। ਬਰਸਾਤ ਪਈ ਹੋਈ ਆ, ਸਾਰਾ ਹੀ ਰਾਹ ਟੁੱਟਿਆ ਹੋਇਆ ਆ, ਖੱਡ ਵਿੱਚੋਂ ਲੰਘ ਕੇ ਜਾਣਾ ਪੈਂਦਾ ਆ। ਤਿਲਕਣ ਬਹੁਤ ਜ਼ਿਆਦਾ ਆ, ਟਾਇਰ ਬਹੁਤ ਜ਼ਿਆਦਾ ਸਲਿੱਪ ਕਰਦਾ ਸੀ ਮੋਟਰਸਾਈਕਲ ਦਾ। ਤੁਸੀਂ ਵੀ ਜੇ ਆਉਣਾ ਤਾਂ ਧਿਆਨ ਨਾਲ ਜੀ, ਬਹੁਤ ਸਲਿੱਪਰੀ ਆ ਜੀ ਇਹ ਏਰੀਆ। ਕਿੰਨੀ ਮੁਸ਼ਕਲ ਜਾਣਾ ਆ।
ਲੋ ਜੀ, ਇਹ ਤੋਂ ਅਗਲਾ ਘਰ ਬਾਬਾ ਜੀ ਹੁਣਾਂ ਦਾ ਆ। ਬਸ ਪੁੱਜ ਗਏ ਆਪਾਂ, ਜਾ ਕੇ ਗੱਲਬਾਤ ਕਰਦੇ ਆਂ ਬਾਬਾ ਜੀ ਹੁਣਾਂ ਨਾਲ, ਮਿਲਦੇ ਆਂ, ਪੁੱਛਦੇ ਉਹਨਾਂ ਦੇ ਕਾਰੋਬਾਰ ਤੇ ਮੁਹੱਲੇ ਬਾਰੇ ਜੀ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਪਤਾ ਲੱਗਾ ਸੀ ਇਸ ਪਿੰਡ ਬਾਰੇ ਕਿ ਜਿਹੜੇ ਇੱਥੇ ਦੇ ਕਈ ਮੁਹੱਲੇ ਆ ਉਹ ਬਿਲਕੁਲ ਉੱਜੜ ਚੁੱਕੇ ਆ, ਲੋਕੀ ਛੱਡ ਕੇ ਜਾ ਚੁੱਕੇ ਆ।
ਹਾਂਜੀ,
ਦੂਸਰੀ ਗੱਲ ਪਤਾ ਲੱਗੇ ਕਿ ਤੁਸੀਂ ਕੱਥੇ ਦਾ ਵਪਾਰ ਬਹੁਤ ਕੀਤਾ, ਤੁਹਾਡੇ ਖਾਨਦਾਨ 'ਚ ਪਤਾ ਪਹਿਲੇ ਵਪਾਰੀ ਜਿਨ੍ਹਾਂ ਨੇ ਇਸ ਏਰੀਏ 'ਚ ਕੱਥੇ ਦਾ ਵਪਾਰ ਸ਼ੁਰੂ ਕੀਤਾ ਜੀ।
ਹਾਂਜੀ ਹਾਂਜੀ ਹਾਂਜੀ।
ਦੱਸੋ ਜੀ, ਕੀ ਹਿਸਟਰੀ ਪਿੰਡ ਦੀ, ਇੱਕ ਆਪਣੀ ਫੈਮਿਲੀ ਦੀ, ਉਹ ਕੀ ਹਿਸਟਰੀ ਹੈ ਜੀ?
ਸਾਡਾ ਪਿੰਡ ਹੁਸ਼ਿਆਰਪੁਰ ਤੋਂ ਪੱਚੀ ਕਿਲੋਮੀਟਰ 'ਤੇ ਸਥਿਤ ਹੈ ਜੀ।
ਅੱਛਾ ਜੀ।
ਸਾਡਾ ਪਿੰਡ ਜਿਹੜਾ ਪਟਿਆਲਾ ਹੈ, ਪਟਿਆਲੀ ਜਾਤੀ ਜ਼ਿਆਦਾ, ਦੂਕੀ ਲੋਕੀ ਥੋੜ੍ਹੇ ਨੇ, ਲੇਕਿਨ ਰਾਜਪੂਤ ਕਮਿਊਨਿਟੀ ਪਟਿਆਲਾ ਦੀ ਹੈ ਜ਼ਿਆਦਾ ਇੱਥੇ ਸਾਡੇ।
ਅੱਛਾ ਜੀ, ਇਹ ਰਾਜਪੂਤਾਂ ਦਾ ਮੁਹੱਲਾ ਹੀ ਕਹਿੰਦੇ ਇਹਨੂੰ?
ਇਹ ਮਹੱਲਾ ਰਾਜਪੂਤਾਂ, ਲੇਕਿਨ ਪਿੰਡ ਵੀ ਸਾਡਾ ਜ਼ਿਆਦਾਤਰ ਲੋਕੈਲਿਟੀ ਜਿਹੜੀ ਨੇ ਰਾਜਪੂਤਾਂ ਦੇ, ਥੋੜ੍ਹੇ ਅਸੀਂ ਨੇ, ਬਾਕੀ ਜ਼ਿਆਦਾ ਰਾਜਪੂਤ ਹੀ ਨੇ।
ਅੱਛਾ, ਠੀਕ ਹੈ ਜੀ।
ਹਾਂਜੀ, ਤੇ ਹੈ ਵੀ ਇੱਕੋ ਹੀ ਜਾਤੀ ਪਟਿਆਲੀ। ਤੇ ਪਟਿਆਲੇ ਦੀ ਹਿਸਟਰੀ ਹੈ, ਅਸੀਂ ਪਿਛੋਕੜ ਸਾਡਾ ਜਿਹੜਾ ਰਾਮ ਚੰਦਰ ਦੇ ਕੁਸ਼ ਦੇ ਵੰਸ਼ ਚੋਂ ਆ।
ਹਾਂ, ਓਕੇ, ਠੀਕ ਹੈ ਜੀ। ਹਾਂਜੀ। ਅੱਛਾ ਜੀ।
ਤੇ ਪਟਿਆਲੇ ਸੋਲਾਂ ਸੌ ਲੈ ਕੇ ਸਤਾਰਾਂ ਸੌ ਈਸਵੀ ਤੱਕ ਪਟਿਆਲੇ ਰਾਜ ਰਿਹਾ ਪਟਿਆਲਾ ਦਾ।
ਅੱਛਾ ਜੀ।
ਉਹਦੇ ਬਾਅਦ ਜਿਹੜੇ ਅਮਰਿੰਦਰ ਦੇ ਬਾਬੇ ਦਾਦੇ ਨਾਲ ਲੜਾਈ ਹੋਈ, ਸਾਡੇ ਜਿਹੜੇ ਪਟਿਆਲੇ ਵੰਸ਼ ਤੇ ਉਹ ਹਾਰ ਗਏ ਤਾਂ ਉਹ ਜਿੱਤ ਗਏ, ਤੇ ਸਾਡੇ ਮੂਵ ਕਰਿਆ ਉੱਥੋਂ ਹੁਸ਼ਿਆਰਪੁਰ ਨੂੰ।
ਅੱਛਾ,
ਹੁਸ਼ਿਆਰਪੁਰ ਤੇ ਕੋਈ ਸਾਡੇ ਬਜ਼ੁਰਗ ਜਿਹੜੇ ਇੱਥੇ ਆ ਗਏ, ਬਾਕੀ ਹਿਮਾਚਲ ਚਲੇ ਗਏ। ਸਾਡੇ ਪਟਿਆਲਾ ਦੀ ਕਮਿਊਨਿਟੀ ਹੁਸ਼ਿਆਰਪੁਰ 'ਚ ਬਹੁਤ, ਜਲੰਧਰ ਹਿਮਾਚਲ 'ਚ ਬਹੁਤ ਹੈ।
ਠੀਕ ਹੈ ਜੀ। ਅੱਛਾ ਜੀ।
ਤੇ ਇਹ ਸਾਡੀ ਪਿਛੋਕੜ ਦੀ ਹਿਸਟਰੀ ਸੀ।
ਠੀਕ ਹੈ। ਬਾਬਾ ਜੀ, ਕੱਥੇ ਦਾ ਵਪਾਰ ਕਦੋਂ ਸ਼ੁਰੂ ਕੀਤਾ ਸੀਗਾ?
ਕੱਥੇ ਦਾ ਵਪਾਰ ਸੀ ਉੱਨੀ ਸੌ ਪਚਾਸੀ ਸ਼ੁਰੂ ਕੀਤਾ ਜੀ, ਮੇਰੇ ਪਿਤਾ ਜੀ ਸੀ ਤੇ ਅਸੀਂ ਜਦੋਂ ਸ਼ੁਰੂ ਕੀਤਾ, ਹਿਮਾਚਲ 'ਚ ਵੀ ਕੀਤਾ, ਪੰਜਾਬ 'ਚ ਵੀ ਬੜਾ ਲਾਰਜ ਸਕੇਲ 'ਤੇ ਕੀਤਾ।
ਅੱਛਾ। ਅੱਛਾ ਜੀ।
ਹਾਂਜੀ, ਚਾਰ ਚਾਰ ਸੌ ਬੰਦਾ ਸਾਡੇ ਕੋਲ ਲੇਬਰ ਦਾ ਵੀ ਹੁੰਦਾ।
ਠੀਕ ਹੈ ਜੀ।
ਹਾਂਜੀ
ਮਤਲਬ ਵਪਾਰ ਕਾਫੀ ਹਾਈ ਲੈਵਲ ਤੇ ਤੁਸੀਂ ਲੈ ਕੇ ਗਏ ਸੀ, ਫਿਰ ਉਹ ਟਾਈਮ ਟੂ ਟਾਈਮ ਹੁਣ ਬੰਦ ਕਿਉਂ ਹੋ ਗਿਆ?
ਹਾਂਜੀ ਹਾਂਜੀ ਹਾਂਜੀ। ਬੰਦ ਇਸ ਕਰਕੇ ਜੀ, ਪਹਿਲਾਂ ਫਾਦਰ ਸਾਹਿਬ ਦੀ ਡੈਥ ਹੋ ਗਈ, ਮੈਂ ਇਕੱਲਾ ਥਾ ਤੇ ਮੈਨੂੰ ਉੱਧਰ ਸਕੂਲ ਦੀ ਜ਼ਿੰਮੇਵਾਰੀ ਸੀ, ਇਸ ਕਰਕੇ ਪਟਿਆਲਾ ਗਏ।
ਅੱਛਾ ਜੀ। ਅੱਛਾ, ਤੁਸੀਂ ਰਿਟਾਇਰ ਹੋ?
ਹਾਂਜੀ, ਮੈਂ ਰਿਟਾਇਰ ਹੋਇਆ ਜੀ ਸੱਤ 'ਚ।
ਠੀਕ ਹੈ ਜੀ।
ਹਾਂਜੀ
ਤੇ ਬਾਬਾ ਜੀ, ਇਹ ਦੂਸਰੀ ਗੱਲ, ਜਿਹੜੇ ਇਹ ਘਰ ਵਾ, ਇਹ ਉੱਜੜਨ ਦੀ ਜਾਂ ਖਾਲੀ ਛੱਡ ਕੇ ਜਾਣ ਦੀ, ਤੁਸੀਂ ਪਹਿਲਾਂ ਦੱਸਿਆ ਸੀਗਾ ਸਾਨੂੰ ਆਫ ਕੈਮਰਾ ਕਿ ਜਿਹੜੇ ਘਰਾਂ ਦੇ ਮਾਲਕ ਆ ਵਧੀਆ ਏ ਕਲਾਸ ਆਫੀਸਰ ਰਿਟਾਇਰ ਆ ਜੀ।
ਹਾਂਜੀ, ਬਿਲਕੁਲ, ਹਾਂਜੀ ਹਾਂਜੀ। ਇੱਥੇ ਕੋਈ ਸੁਵਿਧਾ ਨਹੀਂ, ਚਾਹੇ ਕਾਂਗਰਸ ਦੀ ਗੌਰਮੈਂਟ ਆਈ, ਚਾਹੇ ਬੀਜੇਪੀ ਦੀ ਆਈ, ਚਾਹੇ ਆਪ ਦੀ ਆਈ, ਕੋਈ ਬੰਦਾ ਇੱਧਰ ਤਵੱਜੋ ਦਿੰਦਾ ਹੀ ਕੋਈ ਨਹੀਂ, ਕੋਈ ਕੰਮ ਨਹੀਂ ਕਰਦਾ ਕੋਈ।
ਅੱਛਾ।
ਅੱਛਾ, ਹੁਣ ਤੁਸੀਂ ਰਸਤਾ ਸਾਡਾ ਪਿੱਛੇ ਵੀ ਦੇਖਿਆ, ਇੱਧਰ ਵੀ ਦੇਖ ਲਿਓ, ਰਾਹ ਰਸਤਾ ਹੈ ਨਹੀਂ ਜੀ।
ਅੱਛਾ ਜੀ। ਬਿਲਕੁਲ ਜੀ।
ਇਹ ਜਿਹੜੀ ਇੱਟ ਲਾਈ ਹੈ ਅਸੀਂ ਆਪਣੇ ਬੇਸ 'ਤੇ ਲਾਈ ਹੈ, ਜਾਂ ਰਸਤੇ ਬਣਾਉਂਦੇ ਆਪਣੇ ਬੇਸ 'ਤੇ, ਕੋਈ ਦੂਆ ਨਹੀਂ ਕਰਦੇ।
ਹਾਂਜੀ। ਅੱਛਾ ਜੀ।
ਕਿਉਂਕਿ ਹਾਂ, ਪਿੱਛੇ ਰਵਜੋਤ ਨੇ ਜ਼ਰੂਰ ਇੱਕ ਉਹ ਜੇ ਸੀ ਬੀ ਭੇਜ ਕੇ ਰਸਤਾ ਰੁਸਤਾ ਸਾਫ਼ ਕਰਾਤਾ, ਲੇਕਿਨ ਅਸੀਂ ਇੱਕੋ ਹੀ ਡਿਮਾਂਡ ਉਹਦੇ ਅੱਗੇ ਰੱਖੀ ਸੀ ਵੀ ਸਾਡਾ ਜਿਹੜਾ ਇਹ ਇੱਕ ਡੇਢ ਦੋ ਕਿਲੋਮੀਟਰ ਹੈ, ਇਹਨੂੰ ਪੱਕਾ ਕਰਾ ਦਿਓ।
ਠੀਕ ਹੈ ਜੀ।
ਲੇਕਿਨ ਅੱਜ ਤੱਕ ਕੋਈ ਸਾਡਾ ਰਸਤਾ ਨਹੀਂ ਪੱਕਾ ਹੋਇਆ।
ਠੀਕ ਹੈ ਜੀ।
ਬਰਸਾਤ ਆ ਜਾਣੀ ਤਾਂ ਫਿਰ ਚੋਏ ਨਾਲੇ ਪੈ ਜਾਣੇ, ਫਿਰ ਸਾਨੂੰ ਮੁਸ਼ਕਿਲ ਹੋ ਜਾਣੀ, ਕੋਈ ਬਿਮਾਰ ਸ਼ਮਾਰ ਹੋ ਜਾਂਦਾ, ਅਸੀਂ ਕਿਸੇ ਪਾਸੇ ਲਿਜਾਣ ਜੋਗੇ ਹੈ ਨਹੀਂ, ਚਾਹੇ ਇੱਥੇ ਡੈਥ ਹੋ ਜਾਏ ਬੰਦੇ ਦੀ।
ਬਿਲਕੁਲ ਜੀ। ਠੀਕ ਹੈ ਜੀ।
ਅੱਛਾ, ਸਾਡੇ ਡਿਸਪੈਂਸਰੀ ਹੈ, ਉਹ ਨੇ ਬੜੀ ਮੁਸ਼ਕਿਲ ਨਾਲ ਰਖਾਈ ਸੀ ਜੀ, ਛੇ ਵਾਰ ਤੋੜੀ, ਛੇ ਵਾਰ ਇਹਨੂੰ ਸਟੇਟ ਕਰਾਈ।
ਠੀਕ ਹੈ ਜੀ। ਅੱਛਾ ਜੀ। ਅੱਛਾ। ਤੁਹਾਡੇ ਫਾਦਰ ਸਾਹਿਬ ਪਹਿਲਾਂ ਇਸ ਪਿੰਡ ਦੇ ਸਰਪੰਚ ਸੀਗੇ?
ਸਰਪੰਚ ਸੀਗੇ ਉੱਨੀ ਸੌ ਉਨਾਸੀ ਤੋਂ ਲੈ ਕੇ ਤਿਰਾਸੀ ਤੱਕ।
ਅੱਛਾ ਜੀ।
ਤੇ
ਕਰਕੇ। ਅੱਛਾ, ਹੁਣ ਆਵਾਜਾਈ ਦੇ ਸਾਧਨ ਹੈ ਨਹੀਂ ਸਾਡੇ। ਅੱਛਾ, ਦੇਖੋ ਜੇ ਬੱਚੇ ਨੇ ਪੜ੍ਹਨਾ, ਛੋਟੇ ਬੱਚੇ ਜਿਹੜੇ ਪ੍ਰਾਇਮਰੀ ਵਾਲੇ, ਤੁਸੀਂ ਸਕੂਲ ਦੇਖਿਆ ਇੱਥੇ ਤੇ ਦੋ ਢਾਈ ਕਿਲੋਮੀਟਰ ਤੇ।
ਹਾਂਜੀ ਹਾਂਜੀ ਉੱਪਰ, ਹਾਂਜੀ ਬਿਲਕੁਲ ਜੀ, ਦੂਰ ਆ ਜੀ।
ਅੱਛਾ, ਛੋਟੇ ਬੱਚੇ ਕਿੱਦਾਂ ਜਾਣਗੇ? ਬੱਸ ਸੁਵਿਧਾ ਨਹੀਂ, ਕੋਈ ਕੁਛ ਨਹੀਂ। ਅੱਛਾ, ਅੱਜ ਬਰਸਾਤ ਦਾ ਟਾਈਮ ਹੈ ਅਤੇ ਬੱਚਾ ਹੜ੍ਹ ਜਾਏ, ਇੱਕ ਵਾਰ ਪਿੱਛੇ ਹੜ੍ਹ ਵੀ ਗਏ ਸਾਡੇ ਬੱਚੇ, ਉਹ ਬੜੀ ਮੁਸ਼ਕਿਲ ਨਾਲ ਬਚੇ, ਕੋਈ ਬੜੇ ਵੱਡੇ ਬੱਚੇ ਬੰਦਿਆਂ ਨੇ, ਨਹੀਂ ਤਾਂ ਉਹ ਪਾਣੀ 'ਚ ਰੁੜ ਗਏ।
ਅੱਛਾ ਜੀ। ਅੱਛਾ ਜੀ। ਮਤਲਬ ਬਰਸਾਤ ਦੇ ਵਿੱਚ ਬੱਚੇ ਰੁੜ ਗਏ ਸੀਗੇ?
ਹਾਂ, ਰੁੜ ਗਏ ਸੀ ਹਾਂਜੀ ਪਾਣੀ ਨਾਲ।
ਇੰਨੀ ਮੁਸ਼ਕਲ ਦਾ ਸਾਹਮਣਾ ਕਰਨਾ।
ਇੰਨੀ ਮੁਸ਼ਕਿਲ ਹੈ।
ਤੇ ਬਾਬਾ ਜੀ, ਜਿਹੜੇ ਇਹ ਘਰ ਵਾ, ਇਹਨਾਂ ਦੇ ਘਰ ਦੇ ਜਿਹੜੇ ਸਾਹਮਣੇ ਘਰ ਦੇਖ ਰਹੇ ਆ, ਇਹ ਮਤਲਬ ਕੀ ਮਾਲਕ ਕੀ ਤੇ ਕੀ ਆਫੀਸਰ ਸੀਗੇ ਜੀ ਇਹ?
ਹਾਂਜੀ। ਇਹਨਾਂ ਦਾ ਥਾ ਜੀ ਅਸਿਸਟੈਂਟ ਕਮਿਸ਼ਨਰ।
ਅੱਛਾ ਜੀ।
ਇਨਕਮ ਟੈਕਸ 'ਚ ਦਿੱਲੀ।
ਦਿੱਲੀ ਦਿੱਲੀ 'ਚ।
ਹਾਂਜੀ। ਬੜਾ ਲੜਕਾ ਇਹਨਾਂ ਦਾ।
ਠੀਕ ਹੈ ਜੀ। ਇਹ ਜਿੰਨੇ ਘਰ ਵਾ, ਚਾ ਕਿੰਨੇ ਘਰ ਟੋਟਲ ਕਿੰਨੇ ਘਰ ਵਾ ਜੀ ਇਹ?
ਘਰ ਤਾਂ ਇੱਥੇ ਹੋਣੇ ਕੋਈ ਵੀਹ ਪੱਚੀ ਜੀ ਸਾਰੇ ਟੋਟਲ ਲਗਭਗ।
ਵੀਹ ਪੱਚੀ। ਤੁਹਾਡੇ ਸਿਰਫ ਇੱਕ ਤੁਹਾਡਾ ਹੀ ਘਰ ਬਚਿਆ ਹੈ ਜੀ?
ਨਹੀਂ ਜੀ, ਇੱਕ ਇਹ ਹੈਗੇ ਮੇਰੇ ਸਾਡੇ ਚਾਚੇ ਦਾ ਘਰ, ਇਹ ਵੀ ਰਹਿੰਦੇ ਇੱਥੇ, ਅਤੇ ਇੱਕੋ ਇਕੱਲੀ ਲੇਡੀਜ਼ ਹੈ ਜਿੱਧਰ ਟੱਪ ਕੇ ਉਹ ਉਹਨਾਂ ਦੇ ਘਰ ਵਾਲੇ ਦੀ ਡੈਥ ਹੋਈ, ਲੜਕੀਆਂ ਵਿਆਹ ਤੀਆਂ।
ਅੱਛਾ, ਇੱਕ ਨਾਲ ਚਾਚੇ ਦਾ ਘਰ ਆ। ਹਾਂਜੀ। ਅੱਛਾ ਜੀ।
ਇੱਕੋ ਇੱਕੋ ਪਰ ਅੱਗੇ ਉਹ ਚਲੇ ਗਏ ਸਾਰੇ, ਜਾਂ ਉਹ ਲਾਸਟ ਵਿੱਚ ਦੋ ਘਰ ਨੇ, ਇੱਕ ਉਹ ਰਹਿੰਦੇ, ਇੱਕ ਇੱਥੇ, ਇਹ ਜਿਹੜੇ ਥੱਲੇ ਚਲੇ ਗਏ। ਇੱਥੇ ਇਹ ਇੱਕ ਕਿਰਾਏ ਬੰਦਾ ਰਹਿੰਦਾ ਲੇਬਰ ਵਾਲਾ।
ਅੱਛਾ ਜੀ। ਅੱਛਾ ਜੀ।
ਆਪ ਇਹਨਾਂ ਦਾ ਹੈ ਨਹੀਂ ਕੋਈ ਵੀ। ਉਹ ਜਿਹੜਾ ਥੱਲੇ ਘਰ ਦਿਸਦਾ ਜੀ, ਇਹਦੇ ਵੀ ਤਿੰਨ ਚਾਰ ਭਰਾ ਥੇ, ਵੀ ਕੋਈ ਨਹੀਂ ਇੱਥੇ ਰਹਿੰਦਾ।
ਹਾਂਜੀ।
ਇਹ ਵੀ ਚਲੇ ਗਏ, ਹਿਮਾਚਲ ਚਲੇ ਗਏ, ਇੱਕ ਡਡੋ ਚਲੇ ਗਿਆ, ਇੱਕ hoshiarpur ਚਲੇ ਗਏ ਦੋ।
ਅੱਛਾ ਜੀ।
ਇੱਦਾਂ।
ਬਾਬਾ ਜੀ, ਘਰ ਦੇਖਣ ਨੂੰ ਕਿੰਨੇ ਸੋਹਣੇ ਲੱਗਦੇ ਆ।
ਬੜੇ ਵਧੀਆ, ਬੜੇ ਵਧੀਆ ਬਣਾਏ, ਲੋਕੇਸ਼ਨ ਬੜੀ ਅੱਛੀ ਹੈ। ਤੁਸੀਂ ਦੇਖੋ ਇੱਦਾਂ ਦਾ ਵਿਊ, ਲੋਕੇਸ਼ਨ ਕਿਤੇ ਮਿਲਦੀ ਇੱਦਾਂ ਦੀ?
ਆ ਪੂਰਾ ਜੰਗਲ ਵਾ ਆਲੇ ਦੁਆਲੇ।
ਨਹੀਂ ਮਿਲਦੀ।
ਨਹੀਂ, ਕਿਤੇ ਨਹੀਂ ਮਿਲਦੀ ਜੀ।
ਅੱਛਾ, ਮੈਨੂੰ ਪੰਦਰਾਂ ਸਾਲ ਹੋ ਗਏ ਪਲਾਟ ਲਏ ਮੈਂ hoshiarpur, ਬੜੀ ਅੱਛੀ ਕਲੋਨੀ 'ਚ।
ਤੁਸੀਂ ਨਹੀਂ ਗਏ?
ਨਹੀਂ, ਜਾਣ ਨੂੰ ਦਿਲ ਨਹੀਂ ਕਰਦਾ ਜੀ, ਕਿਆ ਕਰੀਏ, ਸਾਨੂੰ ਇਹ ਬੜੀ ਅੱਛੀ ਲੱਗਦੀ ਜਗ੍ਹਾ।
ਠੀਕ ਹੈ ਜੀ।
ਸਾਡਾ ਮੁੰਡਾ ਵੀ ਚਲੋ ਕਿ ਉਹ ਵੀ ਕਹਿੰਦਾ ਵੀ ਇੱਥੇ ਛੱਡੋ ਤੁਸੀਂ ਚਲੋ hoshiarpur ਚਲੋ, ਸਾਡਾ ਦਿਲ ਨਹੀਂ ਕਰਦਾ।
ਫਿਰ ਤੁਸੀਂ ਜੁੜੇ ਹੋਏ ਆ ਇੱਥੇ ਹੈ ਨਾ?
ਜੁੜੇ ਜਾਂਦੇ ਪਹਿਲਾਂ।
ਕਿਉਂਕਿ ਦੇਖੋ ਤੁਸੀਂ ਆਲੇ ਦੁਆਲੇ ਆਲੇ ਦੁਆਲੇ ਬਿਲਕੁਲ ਜੰਗਲ ਆ, ਘਣਾ ਜੰਗਲ ਵਾ।
ਹਾਂਜੀ ਹਾਂਜੀ।
ਬਾਬਾ ਜੀ, ਬ- ਇਹ ਜਾਨਵਰ ਆਉਂਦਾ ਜੀ ਤੁਹਾਡੇ ਇੱਥੇ?
ਹਾਂ, ਜਾਨਵਰ ਆਉਂਦੇ ਜੀ, ਕਈ ਵਾਰ ਬਾਘ ਇੱਧਰੋਂ ਲੰਘ ਜਾਂਦਾ ਜੀ, ਸਾੜ 'ਚ ਹੀ ਬੋਲਦਾ।
ਅੱਛਾ ਜੀ।
ਅੱਛਾ, ਹੁਣ ਇਹ ਕੁਛ ਬਾਘ ਨੁਕਸਾਨ ਕਰਦਾ ਪਿਆ ਇਹਨਾਂ ਦੇ ਘਰ ਨੂੰ, ਇਹ ਸਾਡੇ ਨਾਲ ਹੀ ਪਾਰ ਜੀ, ਤੁਸੀਂ ਜਾਣਾ ਜਿੱਥੇ, ਉੱਥੇ ਦੋ ਇੱਕ ਦਾ ਬੱਚਾ ਖਾ ਗਿਆ, ਘਰ ਬੰਨੇ ਹੋਏ ਘੋੜਾਂ ਵਿੱਚ, ਜਿੱਦਾਂ ਇਹ ਘੋੜਾ ਹੈ, ਅੰਦਰ ਵੜ ਕੇ ਘਰਾਂ 'ਚ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਅੱਛਾ ਜੀ।
ਇੱਕ ਦਾ ਬੱਚਾ ਖਾ ਗਿਆ, ਇੱਕ ਦੀ ਬੱਚੀ ਖਾ ਗਿਆ।
ਬਾਘ?
ਬਾਘ।
ਇਹ ਕਦੋਂ ਦੀ ਗੱਲ ਆ ਜੀ ਇਹ?
ਇਹ ਕੋਈ ਪੰਜ ਚਾਰ ਦਿਨ ਦੀ ਗੱਲ ਹੈ ਜੀ।
ਅੱਛਾ ਜੀ।
ਇੱਕ ਤਾਂ ਰੀਸੈਂਟਲੀ, ਇੱਕ ਸੱਤ ਦਿਨ ਹੋਏ ਹੋਣਗੇ, ਇੱਕ ਪੰਜ ਚਾਰ ਦਿਨ ਹੋਏ।
ਮਤਲਬ ਬਾਘ ਇਦਾਂ ਕਰਦਾ ਆ?
ਹਾਂਜੀ, ਬਾਘ ਕਰਦੇ ਤੇਂਦੂਏ, ਤੇਂਦੂਏ ਜ਼ਿਆਦਾ, ਬਾਘ ਵੀ ਹੈ ਬਿੱਲਾ ਖਿੱਲਾ, ਜ਼ਿਆਦਾ ਤੇਂਦੂਏ।
ਬਾਘ ਆ ਕਿ ਤੇਂਦੂਆ ਆ? ਜ- ਅੱਛਾ, ਬਾਘ ਹੈਗਾ, ਤੇਂਦੂਆ ਵੀ ਹੈਗਾ।
ਹਾਂ, ਤੇਂਦੂਏ ਵੀ। ਸਾਂਭਰ ਬੜੇ ਨੇ ਜੀ, ਸੂਰ ਬੜੇ ਨੇ।
ਠੀਕ ਆ ਜੀ। ਅੱਛਾ ਜੀ।
ਹਾਂਜੀ।
ਤੇ ਬਾਬਾ ਜੀ, ਅ, ਆਲੇ ਦੁਆਲੇ ਜੰਗਲ, ਆਪਣੀ ਫਿਰ ਕਿੰਨੀ ਕੁ ਜ਼ਮੀਨ ਆ ਇੱਥੇ ਏਰੀਏ 'ਚ?
ਸਾਡੀ?
ਹਾਂਜੀ।
ਸਾਡੀ ਤਾਂ ਕੋਈ ਹੈ ਸੌ ਕਿੱਲਾ, ਅੱਠ ਸੌ ਕਨਾਲ ਦੇ ਲਗਭਗ।
ਅੱਛਾ ਜੀ।
ਹਾਂਜੀ।
ਤੁਸੀਂ ਆਪ ਕਰਦੇ ਹੋ ਖੇਤੀ?
ਹਾਂਜੀ। ਨਹੀਂ, ਖੇਤੀ ਤਾਂ ਨਹੀਂ ਕਰਦੇ, ਜਾਨਵਰ ਨਹੀਂ ਹੋਣ ਦਿੰਦੇ। ਪਹਿਲਾਂ ਕਰਦੇ ਜਿਹੜਾ ਹੁੰਦੀ ਸੀ, ਅਤੇ ਹੁਣ ਨਹੀਂ ਜਾਨਵਰ ਹੁੰਦੇ ਜੀ ਕੁਛ ਵੀ।
ਅੱਛਾ ਜੀ। ਅੱਛਾ।
ਬੰਦਰ ਬਹੁਤ ਜ਼ਿਆਦਾ ਨੇ ਜੀ, ਅਤੇ ਸਾਂਭਰ ਹੋ ਗਏ ਅਤੇ ਸੂਰ ਸਾਰ ਤਾਂ ਘੱਟ ਗਏ ਨੇ ਹੁਣ।
ਅੱਛਾ ਜੀ।
ਸਾਂਭਰ ਬੜੇ ਨਾ, ਬੰਦਰ ਬੜਾ ਤੰਗ ਮਚਾਉਂਦੇ।
ਅੱਛਾ ਜੀ।
ਹੁਣ ਦੇਖੋ ਇਹ ਫਲਦਾਰ ਰੁੱਖ ਨੇ, ਇਹ ਹੈ ਲੱਗਿਆ, ਇਹਨਾਂ ਨਾਲ ਮੁੱਕ ਇਹ ਲੱਗਦੇ ਜੀ ਅਮਰੂਦ, ਉਹ ਅੰਬ ਲੱਗਦੇ, ਬੰਦਰ ਛੱਡਦੇ ਨਹੀਂ ਕੱਖ ਵੀ, ਬੜਾ ਤੰਗ ਕਰਦੇ।
ਹਾਂਜੀ। ਠੀਕ ਹੈ ਜੀ।
ਸਾਡੇ ਜਿੱਦਾਂ ਹੀ ਸਲੋਟ ਨਹੀਂ ਪਾਏ ਉਹ ਸਲੇ ਸਲੇਟਾਂ, ਇਹਨਾਂ ਨੂੰ ਨੱਚ ਨੱਚ ਕੇ ਸਾਰੇ ਤੋੜ ਦਿੰਦੇ।
ਹਾਂਜੀ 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 ਹਾਂਜੀ।
ਹੁਣ ਵੀ ਪਿੱਛੇ ਕਰਾ ਕੇ ਹਟੇ, ਠੀਕ ਛੱਡਦੇ ਨਹੀਂ, ਇੰਨੇ ਬਾਂਦਰ ਤੰਗ ਕਰਦੇ ਨੇ।
ਠੀਕ ਹੈ ਜੀ।
ਬੰਦਰਾਂ ਦਾ ਬੜਾ ਤੰਗ।
ਬਹੁਤ ਅੰਤਕ ਹੈ ਜੀ, ਠੀਕ ਹੈ ਜੀ। ਬਾਬਾ ਜੀ, ਜਿਹੜਾ ਕੱਥੇ ਦਾ ਵਪਾਰ ਵਾ, ਉਹ ਫਿਰ ਇੰਟਰਨੈਸ਼ਨਲ ਲੈਵਲ ਤੱਕ ਕੀਤਾ ਸੀਗਾ ਜੀ?
ਹਾਂਜੀ।
ਨਹੀਂ, ਇੱਥੇ ਪੰਜ- ਅਸੀਂ ਅਮ, ਕੱਥਾ ਜਾਂਦਾ ਦਿੱਲੀ ਮਾਰਕੀਟ। ਦਿੱਲੀ ਤੋਂ ਸਾਡਾ ਜਿਹੜੀ ਕੁਆਲਿਟੀ ਬੜੀ ਵਧੀਆ ਹੁੰਦੀ ਸੀ, ਉਹ ਬਾਹਰ ਦੇ ਬੰਦੇ ਲੈ ਜਾਂਦੇ ਜਾ ਕੇ, ਇੱਕ ਕੋਈ ਇਰਾਨ ਦੇ, ਕੋਈ pakistan ਦੇ, ਇੱਕ ਦੋ ਮਤਲਬ ਰਿਜ਼ਰਵ ਐਚ ਐਸ ਕੁਆਲਿਟੀ ਜਿਹੜੀ ਸੀ ਨਾ, ਕਹਿੰਦੇ ਵੀ ਜਿੰਨੀ ਹੋਊਗੀ ਸਾਨੂੰ ਰੱਖ ਦਿਓ।
ਦਿੱਲੀ ਮਾਰਕੀਟ। ਅੱਛਾ ਜੀ। ਅੱਛਾ ਜੀ।
ਉਹ ਪ- ਪ- ਬਣਦਾ ਇੱਦਾਂ ਜੀ, ਪਹਿਲੇ ਇਹਨੂੰ ਲੱਕੜੀ ਨੂੰ ਕੱਟ ਲੈਣਾ, ਕੱਟ ਕੇ ਫਿਰ ਇਹਦਾ ਬਾਹਰਲਾ ਪੋ ਖੈਰ ਦੀ ਲੱਕੜੀ।
ਇਹ ਬਣਦਾ ਕਿੱਦਾਂ ਹੈ ਜੀ ਕੱਥਾ? ਕਿਹੜੀ ਲੱਕੜੀ ਹੁੰਦੀ ਹੈ ਜੀ? ਖੈਰ ਦੀ ਲੱਕੜੀ।
ਹਾਂਜੀ।
ਅੱਛਾ ਜੀ।
ਫਿਰ ਜਿਹੜਾ ਇਹਦਾ ਸਫੇਦ ਪੋਰਸ਼ਨ ਆ ਉਹ ਲਾਹ ਦੇਣਾ, ਵਿੱਚੋਂ ਬਲੈਕ ਪੋਰਸ਼ਨ ਜਿਹੜਾ ਹੋਣਾ ਉਹਨੂੰ ਕੱਟ ਕੇ ਚਿਪਸ ਬਣਾਉਣੇ ਛੋਟੇ ਛੋਟੇ, ਜਿੱਦਾਂ ਬਿਸਕੁਟ ਹੁੰਦੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਫਿਰ ਉਹਨਾਂ ਨੂੰ ਹ- ਹੰਡੀਆਂ ਜਿੱਦਾਂ ਇਹ ਰੱਖੀਆਂ ਨਾ ਜੀ, ਇਹ ਹਾਂਜੀ, ਇਹਨਾਂ ਇੱਕ ਦੋ ਤਿੰਨ ਸਟੈਪਾਂ 'ਚ ਉਬਾਲਣਾ।
ਤੁਹਾਡੇ ਹੰਡੀਆਂ ਪਈਆਂ ਦੇਖੀਆਂ ਮੈਂ ਤਾਂ ਆਉਂਦੇ ਤਾਂ ਹੀ ਪੁੱਛਿਆ ਸੀਗਾ ਜੀ।
ਫਿਰ ਜਦੋਂ ਗਾੜਾ ਹੋ ਜਾਣਾ ਤਾਂ ਫਿਰ ਇਹਨੂੰ ਲਾਹ ਕੇ ਇਹ ਠੰਡਾ ਹੋਣਾ ਰੱਖ ਦੇਣਾ, ਕ- ਅ, ਲੱਕੜ ਦੇ ਬਾਟੇ ਦੇ ਹੁੰਦੇ ਉਹਨਾਂ 'ਚ ਪਾ ਦੇਣਾ।
ਅੱਛਾ ਜੀ।
ਫਿਰ ਉਹਦਾ ਜਦੋਂ ਜੰਮਣਾ ਸ਼ੁਰੂ ਹੋ ਗਿਆ, ਫਿਰ ਇੱਕ ਜ਼ਮੀਨ 'ਤੇ ਬਣਾਉਂਦੇ ਹੁੰਦੇ, ਥੱਲੇ ਟਾਟ ਪਾ ਕੇ ਰੇਤਾ ਪਾ ਕੇ ਉੱਪਰ ਉਹਦੇ ਸਾਈਡ 'ਚ ਰੋਕ ਲਾ ਕੇ ਉਹਦੇ 'ਚ ਪਾ ਦੇਣਾ।
ਅੱਛਾ ਜੀ। ਅੱਛਾ ਜੀ।
ਫਿਰ ਉਹਦੇ ਜਦੋਂ ਹੋ ਜਾਣਾ, ਅ, ਜੰਮਣ ਲੱਗ ਪੈਣਾ, ਫਿਰ ਉਹਨੂੰ ਕੱਟਣਾ, ਪੰਜ ਪੰਜ ਕਿੱਲੋ ਦੀਆਂ ਇੱਟਾਂ, ਫਿਰ ਇੱਕ ਦੀਆਂ, ਫਿਰ ਛੋਟੀਆਂ, ਫਿਰ ਛੋਟੀਆਂ, ਫਿਰ ਅਖੀਰ 'ਚ ਆ ਕੇ ਬਿਸਕੁਟ ਬਣਾਉਣੇ ਤਾਂ ਉਹਦੇ 'ਚ ਆਪਣਾ ਮਾਰਕਾ ਲਾਉਣਾ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਆਪਣਾ ਮਾਰਕਾ ਤੁਹਾਡਾ ਲੱਗਦਾ ਹੈ।
ਮਾਰਕਾ, ਹਾਂ, H S ਹਰੀ ਸਿੰਘ ਤਾਂ ਪਿਤਾ ਜੀ ਦੇ ਨਾਂ, ਐਚ ਐਸ ਕੁਆਲਿਟੀ ਦੀ।
ਤੁਹਾਡੇ ਮਾਰਕੇ ਦਾ ਕੀ ਨਾਂ ਸੀਗਾ ਇੱਥੇ? H S, ਠੀਕ ਹੈ ਜੀ। ਹਰੀ ਸਿੰਘ।
ਹਾਂਜੀ
ਠੀਕ ਹੈ ਜੀ। ਮਤਲਬ ਕਾਫੀ ਹਾਈ ਲੈਵਲ ਦਾ ਕੀਤਾ ਜੀ।
ਹਾਂਜੀ
ਤੇ ਫਿਰ ਸਰਕਾਰ ਤੋਂ ਪਰਮਿਸ਼ਨ ਲੈਣੀ ਪੈਂਦੀ ਹੋਊਗੀ ਜਿਸ ਚੀਜ਼ ਦੀ?
ਹਾਂਜੀ, ਪਰਮਿਸ਼ਨ ਲੈਣੀ ਪੈਂਦੀ।
ਠੀਕ ਹੈ ਬਾਬਾ ਜੀ।
ਹਮ।
ਤੇ ਬਾਬਾ ਜੀ, ਹੋਰ ਇਸ ਏਰੀਏ ਦੇ, ਇਸ ਪਿੰਡ ਦੇ ਨਾਲ ਮਤਲਬ ਮਤਲਬ ਕਾਫੀ ਦਿੱਕਤ ਸਾਹਮਣਾ ਕਰ ਰਿਹਾ, ਕਿਉਂਕਿ ਰਸਤੇ 'ਚ ਆਏ ਵੀ ਸੀਗੇ, ਰਸਤਾ ਬਿਲਕੁਲ ਟੁੱਟਾ ਹੋਇਆ ਹੈ ਜੀ।
ਰਸਤਾ ਹੈ ਨਹੀਂ ਜੀ, ਇੱਕ ਇੱਕ ਇਹ ਮਹੱਲਾ ਤੇ ਇੱਕ ਹੋਰ ਮਹੱਲਾ ਜੀ ਸਾਡੇ, ਉਹਨਾਂ ਨੂੰ ਜ਼ਿਆਦਾ ਡਿਫਿਕਲਟੀ ਹੈ ਤਾਂ ਸਾਰੇ ਨੂੰ ਹੀ, ਉਹ ਦੋ ਮਹੱਲੇ ਜਿਹੜੇ ਉਹਨਾਂ ਨੂੰ ਵਧੇ।
ਇਹ ਮਹੱਲਾ ਕਿਹੜਾ ਹੈ ਜੀ?
ਇਹ ਮਹੱਲਾ ਬਹਿਲ ਜੀ, ਪਿੰਡ ਪਟਿਆਲ ਮਹੱਲਾ ਬਹਿਲ, B E H L Behal.
ਬਿਹਾਲ। ਤੇ ਅੱਛਾ, ਜਿਹੜਾ ਦੂਸਰੇ ਪਾਸੇ ਹੈ ਜੀ?
ਉਹ ਢੜਿਆਲ ਜੀ ਮਹੱਲਾ। ਉਹ ਸਾਡੇ ਨਾਲੋਂ ਵੀ ਦੂਰ ਹੈ, ਉਹ ਤਿੰਨ ਚ- ਤਿੰਨ ਕਿਲੋਮੀਟਰ ਹੈ pakistan ਸੜਕ 'ਤੇ।
ਢਡਿਆਲ ਮਹੱਲਾ। ਅੱਛਾ ਜੀ।
ਉਹਨਾਂ ਨੂੰ ਵੀ ਬੜੀ ਦਿੱਕਤ ਹੈ ਆਉਣ ਜਾਣ ਦੀ।
ਉਹ ਵੀ ਮਹੱਲਾ ਰਾਜਪੂਤਾਂ ਦਾ ਹੀ ਹੈ ਜੀ?
ਰਾਜਪੂਤਾਂ ਦਾ ਜੀ। ਉਹਦੇ 'ਚ ਐਸੀ ਕਮਿਊਨਿਟੀ ਵੀ ਹੈ ਥੋੜ੍ਹੀ ਜਿਹੀ, ਪਰ ਉਹ ਚਲੇ ਗਏ ਛੱਡ ਕੇ ਸਾਰੇ।
ਅੱਛਾ ਜੀ। ਫਿਰ ਲੋਕੀ ਛੱਡ ਕੇ ਜਾ ਕਿੱਥੇ ਰਹੇ ਆ ਜੀ ਇਹ?
ਲਾ ਕੋਈ ਹਿਮਾਚਲ ਚਲ ਜਾਂਦਾ, ਕੋਈ ਜਿੱਥੇ ਜਿੱਥੇ ਕੋਈ ਹੈ ਸਾਧਨ ਬਣ।
ਤੁਹਾਨੂੰ ਹਿਮਾਚਲ ਲਾਗੇ ਪੈਂਦਾ ਇੱਥੋਂ?
ਹਿਮਾਚਲ ਦੀ ਸਾਰੀ ਬਾਉਂਡਰੀ ਦੇਖੋ, ਉੱਥੇ ਪਰੇ ਹਿਮਾਚਲ ਹੈ, ਹਿਮਾਚਲ ਲਾਗੇ ਪੈਂਦਾ ਜੀ।
ਅੱਛਾ ਜੀ, ਇਹ ਸਾਹਮਣੇ ਹਿਮਾਚਲ ਪੈਂਦਾ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਹਿਮਾਚਲ ਤੇ ਇੱਥੇ ਸਾਡੇ ਪਹਿਲੇ ਗਗਰੇਟ ਕੰਸਟੀਚੁਐਂਸੀ ਨਾਲ ਪੈਂਦੀ ਨਹੀਂ, ਉੱਥੇ ਜਿਹੜਾ ਮੰਤਰੀ ਸੀ ਜੀ, ਮੇਰਾ ਦੋਸਤ ਆ ਕਬਲੀ ਕੁਮਾਰ। ਜੇ ਸਾਡਾ ਕਿਤੇ ਹਿਮਾਚਲ 'ਚ ਹੁੰਦਾ, ਅਸੀਂ ਸਵਰਗ ਬਣਾ ਦੇਣਾ ਹੈ, ਕਿਉਂਕਿ ਕਿਉਂਕਿ ਉਹ ਮੇਰਾ ਘਰ ਲੇਖਾ ਉਹਦੇ ਨਾਲ ਆਉਣ ਜਾਣ ਤਾਂ।
ਅੱਛਾ ਜੀ। ਬਿਲਕੁਲ ਜੀ।
ਤੇ ਇਹ ਸਾਡੇ ਇੱਧਰ punjab 'ਚ ਤਾਂ ਕਰਦੇ ਹੀ ਕੋਈ ਨਹੀਂ, ਸਾਡਾ ਬੜਾ ਬੈਕਵਰਡ ਏਰੀਆ ਦੇਖੋ ਇਹ।
ਦਿੱਕਤ ਤਾਂ ਹੈਗੀ ਆ ਜੀ।
ਹਾਂਜੀ, ਦੇਖੋ।
ਫਿਰ ਜਾਨਵਰ ਜਦੋਂ ਤੁਸੀਂ ਤੁਸੀਂ ਜੰਗਲ 'ਚ ਇਸ ਵੇਲੇ ਜੰਗਲ 'ਚ ਆ, ਫਿਰ ਲੋਕਾਂ ਨੂੰ ਜਿੱਦਾਂ ਪਿੱਛੇ ਜੇ ਮੈਂ ਇੰਟਰਵਿਊ ਕੀਤੀ ਸੀ ਇੱਕ, ਉਹ ਵੀ ਦੱਸ ਰਹੇ ਸੀਗੇ ਕਿ ਜਿਹੜਾ ਤੇਂਦੂਆ ਤੇ ਬਾਘ ਵਾ ਆ ਕੇ ਤੋਂ ਘਰਾਂ 'ਚੋਂ ਚੱਕ ਕੇ ਲੈ ਜਾਂਦਾ ਸਮਾਨ।
ਹਾਂ ਬਿਲਕੁਲ ਜੀ, ਦੋ ਖਾ ਲਏ ਇਹਨਾਂ ਨੇ, ਦੋ ਬੱਚੇ ਜਿਹੜੇ ਨੇ ਗਾਂ ਦੇ, ਉਹ ਖਾ ਲਈਆਂ ਘਰ ਆ ਕੇ ਇਹਨਾਂ ਦੇ ਇੱਥੇ।
ਹਾਂਜੀ। ਅੱਛਾ, ਚਲੋ ਉਹ ਵੀ ਆਪਾਂ ਜਾ ਕੇ ਇੱਕ ਵਾਰੀ ਉਹਨਾਂ ਨਾਲ ਗੱਲਬਾਤ ਕਰਾਂਗੇ। ਫਿਰ ਤਾਂ ਬਹੁਤ ਦਿੱਕਤ ਆ, ਬੱਚੇ ਘੁੰਮ ਨਹੀਂ ਸਕਦੇ ਇੱਦਾਂ।
ਹਾਂਜੀ। ਅੱਛਾ, ਬ- ਬੰਦਿਆਂ ਨੂੰ ਪੈ ਜਾਂਦੇ, ਬੱਚਿਆਂ ਨੂੰ ਵੀ ਪੈ ਜਾਂਦੇ ਜੀ, ਕਿਸੇ ਨੂੰ ਪੈ ਸਕਦੇ ਨੇ।
ਨਹੀਂ, ਉਹੀ ਇੱਦਾਂ ਹੀ ਹੈ, ਤੁਸੀਂ ਬੱਚੇ ਨੂੰ ਇਕੱਲੇ ਭੇਜ ਨਹੀਂ ਸਕਦੇ ਫਿਰ।
ਹਾਂਜੀ, ਨਹੀਂ ਪੈ ਸਕਦੇ ਜੀ ਜਿੱਦਾਂ।
ਦਿੱਕਤ ਬਹੁਤ ਕਰਨੀ ਪੈਂਦੀ ਹੈ ਜੀ।
ਹਾਂਜੀ।
ਚਲੋ।
ਕੁੱਤੇ ਨਹੀਂ ਛੱਡਦੇ, ਕੁੱਤੇ ਖਾ ਗਏ ਸਾਰੇ ਤੇਂਦੂਏ, ਕੁੱਤੇ ਚੱਕ ਚੱਕ ਕੇ ਖਾ ਲਏ।
ਅੱਛਾ ਜੀ।
ਜਿੱਥੇ ਕਿਤੇ ਕੁੱਤਾ ਮਿਲਦਾ, ਕੁੱਤੇ ਦਾ ਸ਼ਿਕਾਰੀ ਬੜਾ, ਕੁੱਤੇ ਨੂੰ ਨਹੀਂ ਛੱਡਦਾ ਕਿਤੇ।
ਹਾਂ, ਪਹਿਲਾਂ ਵੀ ਸੁਣਨ ਨੂੰ ਮਿਲਿਆ ਸੀ ਕੁੱਤਾ ਬਹੁਤ ਖਾਂਦਾ ਕਹਿੰਦੇ।
ਹਾਂ, ਕੁੱਤਾ ਬਹੁਤ ਖਾਂਦਾ ਜੀ।
ਅੱਛਾ ਜੀ।
ਠੀਕ।
ਸੱਤ ਨੂੰ ਬੜੀ ਮੁਸ਼ਕਿਲ ਹੋਣੀ, ਰਸਤਾ ਸਾਰੇ ਖਰਾਬ ਹੋ ਜਾਣੇ। ਕੋਈ ਬਿਮਾਰ ਸ਼ਮਾਰ ਹੋ ਜਾਏ ਤਾਂ ਜਾ ਨਹੀਂ ਸਕਦਾ ਕਿਤੇ।
ਬਿਲਕੁਲ ਜੀ। ਬਿਲਕੁਲ ਜੀ।
ਅੱਛਾ, ਫਿਰ ਜਿਹੜਾ ਬਰਸਾਤ ਹੋ ਜਾਂਦੀ, ਪਾਣੀ ਨਹੀਂ ਆਉਂਦਾ ਕਿੰਨੇ ਕਿੰਨੇ ਦਿਨ। ਹੁਣ ਪਿੱਛੇ ਜਿਹੜਾ ਭਰ ਗਰਮੀ ਸੀ, ਨਹੀਂ ਸਾਨੂੰ ਮੁਸ਼ਕਿਲ ਸੀ, ਸੱਤ ਦਿਨ ਪਾਣੀ ਨਹੀਂ ਆਇਆ।
ਹਾਂਜੀ।
ਰੇਂਜ ਇੱਥੇ ਬੜੀ ਹੈ, ਹਰ ਚੀਜ਼, ਜੀਓ ਦੀ ਵੀ ਰੇਂਜ ਹੈ, ਏਅਰਟੈਲ ਦੀ ਵੀ ਹੈ ਜੀ, ਤਾਂ ਬੀ ਐਸ ਐਨ ਐਲ ਦੀ ਸਭ ਪ੍ਰਕਾਰ ਰੇਂਜ ਹੈ, ਲੇਕਿਨ ਪਿੱਛੋਂ ਰੇਂਜ ਨਹੀਂ ਆਉਂਦੀ, ਉਹ ਸਭ ਕੁਝ ਬੰਦ ਕਰਨ ਦੇ ਸਿਸਟਮ ਹੀ, ਤਾਂ ਇੱਥੇ ਗੱਲ ਕਾਹਦੇ ਨਾਲ ਕਰਨੀ ਜੀ।
ਰੇਂਜ ਹੈਗੀ ਹੈ ਜੀ। ਬਿਲਕੁਲ ਜੀ, ਕਿਉਂਕਿ ਕੱਥਾ ਕਿੰਨਾ ਮਹਿੰਗਾ ਹੁੰਦਾ ਹੈ ਜੀ।
ਹਾਂਜੀ, ਬੜਾ ਮਹਿੰਗਾ ਜੀ।
ਉਹਨਾਂ ਨੇ ਵਪਾਰ ਕੀਤਾ, ਫਿਰ ਤੁਸੀਂ ਵੀ ਹੁਣ ਔਖੇ ਦਿਨ ਕੱਢ ਰਹੇ ਆ ਜੀ।
ਹਾਂਜੀ,
ਔਖਾ ਆ ਘਰਾਂ ਦੇ ਵਿੱਚ ਵੀ ਰਹਿਣਾ, ਇੱਥੇ ਸਹਿਣਾ, ਸਾਰਾ ਕੁਝ ਬਹੁਤ ਔਖਾ।
ਬੜਾ ਔਖਾ ਜੀ, ਸਮਾਨ ਪਹੁੰਚਾਉਣਾ ਬੜਾ ਔਖਾ। ਹੁਣ ਦੇਖੋ ਅਸੀਂ ਜੇ ਇੱਥੇ ਖੜੀਏ ਜਾਂ ਉੱਧਰ ਹੋਈਏ, ਇਹ ਦੇਖੋ ਖੜੇ ਇੰਨੀ ਦਰਖਤ, ਇੰਨੀ ਜਗ੍ਹਾ ਸਾਨੂੰ ਖੜੀ ਚੱਕ ਕੇ ਆਉਣਾ ਪੈਣਾ।
ਹਾਂਜੀ। ਅੱਛਾ ਜੀ।
ਹਾਂਜੀ, ਇੰਨੀ ਜਗ੍ਹਾ ਸਾਨੂੰ ਖੜੇ ਪੈਰ ਨੇ ਜਿਹੜੇ ਆਉਣੇ ਪੈਣੇ।
ਠੀਕ ਹੈ ਜੀ।
ਹਾਂਜੀ
ਇਹ ਅੰਕਲ ਜੀ, ਜਿਹੜਾ ਜੰਗਲ ਵਾ, ਇਹ ਮਤਲਬ ਕਿੰਨੇ ਕਿਲੋਮੀਟਰ ਦਾ ਜੰਗਲ ਆਲੇ ਦੁਆਲੇ ਜੀ?
ਹਾਂਜੀ, ਇਹ ਪਿੰਡ ਬੜਾ ਵੱਡਾ ਜੀ, ਬੜਾ ਲੰਬਾ ਚੌੜਾ, ਉਹ ਮਲੋਟ ਨਾਲ ਲੱਗਿਆ ਜਾ ਕੇ ਦਸ ਬਾਰਾਂ ਕਿਲੋਮੀਟਰ ਲੰਬਾ ਚੌੜਾ ਹੋਣਾ।
ਅੱਛਾ ਜੀ। ਤੇ ਉਹ ਜਿਹੜਾ ਸਾਹਮਣੇ ਤੁਸੀਂ ਦੱਸ ਰਹੇ ਆ, ਸਾਹਮਣੇ ਹਿਮਾਚਲ ਦਾ ਬਾਰਡਰ ਵਾ?
ਹਾਂਜੀ, ਪਿੰਡ ਬੜਾ ਵੱਡਾ। ਹਾਂਜੀ ਹਾਂਜੀ, ਇਹ ਬਾਰਡਰ ਹੈ ਜੀ। ਇਹ ਜਿਹੜੀ ਉੱਚੀ ਦਿਸਦੀ ਨਾ ਪਹਾੜੀ, ਇਹ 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 ਬਾਉਂਡਰੀ ਹੈ, ਇਹਦੇ ਪਰੇ ਹਿਮਾਚਲ ਹੈ, ਇੱਧਰ ਪੰਜਾਬ ਹੈ।
ਹਾਂਜੀ। ਇਹ ਪੰਜਾਬ ਮਤਲਬ ਤਿੰਨ ਕਿਲੋਮੀਟਰ ਰਹਿ ਗਿਆ ਸਾਰਾ।
ਹਾਂਜੀ ਹਾਂਜੀ।
ਠੀਕ ਹੈ ਬਾਬਾ ਜੀ।
ਦੋਸਤੋ, ਬਾਬਾ ਜੀ ਨਾਲ ਗੱਲ ਕਰਨ ਤੋਂ ਬਾਅਦ ਤੁਹਾਨੂੰ ਇੱਥੇ ਘਰ ਦਿਖਾਉਂਦੇ ਆ। ਰਾਜਪੂਤ ਮੁਹੱਲਾ ਸੀ, ਬਿਲਕੁਲ ਖਾਲੀ ਹੋ ਚੁੱਕੇ ਆ, ਮਹਿਲਾਂ ਵਰਗੇ ਘਰ ਆ ਜੀ। ਆਜੋ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ।
ਪਰੇ ਆ ਜੀ, ਪਰਲੇ ਪਰਲਾ ਮਹੱਲਾ ਮੇਰਾ।
ਅੱਛਾ ਅੱਛਾ, ਤੁਹਾਡਾ ਪਰਲਾ ਮਹੱਲਾ ਹੈ ਜੀ।
ਹਾਂ,
ਤੇ
ਮੇਰੇ ਕੋਰਟ 'ਚ ਪੈਂਦੇ ਆ।
ਅੱਛਾ, ਤੁਹਾਡੇ ਪਿੰਡ ਕੋਟ 'ਚੋਂ ਆ।
ਹਾਂ,
ਭਾਜੀ, ਕੋਟ 'ਚ ਵੀ ਬਹੁਤ ਪਿੰਡ ਜਿਹੜੇ ਹੈਗੇ ਆ ਉਹ ਖਾਲੀ ਹੋ ਗਏ ਵਾ, ਹਨਾ ਜੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਮਹੱਲੇ ਖਾਲੀ ਹੋ ਗਏ ਆ ਜੀ।
ਹਾਂ,
ਦੇਖੋ ਜੀ, ਕਿੰਨੇ ਸੋਹਣੇ ਘਰ ਵਾ ਜੰਗਲ ਦੇ ਵਿੱਚ, ਪਹਾੜ ਦੇ ਉੱਪਰ, ਕਿੰਨੀ ਸ਼ਾਂਤੀ ਜਗ੍ਹਾ ਤੇ।
ਚਲੋ, ਐਂਟੀਨਾ ਪੁਰਾਣੇ ਸਮੇਂ ਦਾ ਲੱਗਾ ਹੋਇਆ ਆ, ਜਿਹੜਾ ਪੁਰਾਣੇ ਸਮੇਂ ਦਾ ਐਂਟੀਨਾ ਉਹ ਹਜੇ ਤੱਕ ਵੀ ਘਰਾਂ ਦੇ ਉੱਪਰ। ਇਹ ਸਾਡੇ ਜਦੋਂ ਅਸੀਂ ਇੱਕ ਨਵਾਂ ਨਵਾਂ ਚੱਲਿਆ ਸੀ ਉਦੋਂ।
ਨਵਾਂ ਨਵਾਂ ਚੱਲਿਆ ਟੀਵੀ, ਟੀਵੀ ਜੇ ਪੁਰਾਣੇ ਸ਼ਟਰ ਵਾਲੇ, ਸ਼ਟਰ ਵਾਲੇ
ਬਿਲ ਬਿਲਕੁਲ ਜੀ। ਹਾਂਜੀ ਹਾਂਜੀ, ਇਹ ਉਦੋਂ ਐਂਟੀਨਾ ਸੀਗਾ ਇਹ, ਦੇਖ ਲਓ। ਇਹ ਵੀ ਇੱਥੇ ਮਤਲਬ ਕਿਸੇ ਨੂੰ ਨਿਆਣਿਆਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਇਹਦੇ ਬਾਰੇ ਜੀ। ਚਲੋ ਜੀ, ਚੱਲਦੇ ਹਾਂ ਅੱਗੇ। ਭਾਜੀ, ਇਹ ਕਿਹਨਾਂ ਦਾ ਘਰ ਸੀ ਜਿੱਥੇ ਆਪਾਂ ਹੁਣ ਇਸ ਟਾਈਮ ਹੈਗੇ ਆ?
ਹਾਂਜੀ, ਇਹ ਪਟਿਆਲਾ ਜੀ।
ਨਹੀਂ, ਇਹ ਕਿਹਨਾਂ ਦਾ ਘਰ ਸੀਗਾ ਇਹ?
ਇਹ ਨਹੀਂ ਮੈਨੂੰ ਪਤਾ ਜੀ।
ਅੱਛਾ ਜੀ,
ਹਾਂਜੀ, ਨਾਂ ਦਾ ਨਹੀਂ ਮੈਨੂੰ ਪਤਾ, ਪਰ ਤੁਹਾਡੇ ਸਾਹਮਣੇ ਹੀ ਹੈ ਜੀ ਇਸ ਵੇਲਾ। ਮੇਨ ਸਮੱਸਿਆ ਜੀ ਰਸਤੇ ਦੀ ਹੈ ਜੀ, ਬਾਕੀ ਤਾਂ ਚਲੋ ਮਾੜਾ ਮੋਟਾ।
ਠੀਕ ਹੈ ਜੀ।
ਇਹ ਭਾਜੀ ਫਿਰ ਪਿੰਡ 'ਚ ਜਿਹਨਾਂ ਦੇ ਘਰ ਵਾ ਉਹ ਆਉਂਦੇ ਵੀ ਆ ਇੱਥੇ ਕਿ ਨਹੀਂ?
ਕਦੀ ਕਦਾਈ ਆਈਏ, ਜਿੱਦਾਂ ਸਾਲ 'ਚ ਇੱਕ ਅੱਧੀ ਵਾਰ।
ਅੱਛਾ ਜੀ।
ਹੈਂ, ਆ ਮਾਤੀ ਮਾਤਾ ਦੇ ਪੁੱਛ ਲਓ।
ਅੱਛਾ ਜੀ।
ਹਾਂ।
ਸਤਿ ਸ਼੍ਰੀ ਅਕਾਲ ਮਾਤਾ ਜੀ। ਮਾਤਾ ਜੀ, ਤੁਸੀਂ ਇੱਥੇ ਹੀ ਰਹਿੰਦੇ ਜੀ?
ਹਾਂਜੀ, ਜਾਣਾ ਕਿੱਥੇ ਨੂੰ, ਬੇਟੀਆਂ ਨੂੰ ਆਪਣੇ ਸਸੁਰਾਲ ਨਾ।
ਤੇ ਅੱਛਾ ਜੀ।
ਆਦਮੀ ਮੇਰਾ ਹੀ ਨਹੀਂ, ਬੇਟੇ ਨਹੀਂ, ਮੈਂ ਹੀ ਹਾਂ ਇਕੱਲੀ ਇੱਥੇ।
ਅੱਛਾ ਜੀ।
ਹਾਂਜੀ।
ਫਿਰ ਤੁਸੀਂ ਇੱਥੇ ਛੱਡ ਕੇ ਨਹੀਂ, ਸਾਰਾ ਮਹੱਲਾ ਖਾਲੀ ਹੋ ਚੁੱਕਾ ਜੀ ਇਹ।
ਹਾਂਜੀ।
ਤੁਸੀਂ ਛੱਡ ਕੇ ਨਹੀਂ ਗਏ ਜੀ ਫਿਰ?
ਤੇ ਜਾਣਾ ਕਿੱਥੇ ਫਿਰ?
ਅੱਛਾ, ਮਤਲਬ ਹੋਰ ਪਾਸ
ਹੁਣ ਹਿਮਾਚਲ ਪੈਸਾ ਨਹੀਂ ਪੱਲੇ ਕੁਛ ਨਹੀਂ ਤੇ ਮਕਾਨ ਨਹੀਂ ਪਾ ਸਕਦੇ ਸੂਹੇ ਚ।
ਮਤਲਬ ਫਿਰ ਰਹਿਣ ਬਸੇਰਾ ਕਿੱਦਾਂ ਹੁੰਦਾ ਜੀ ਇੱਥੇ, ਇਕੱਲੇ ਕਿੱਦਾਂ ਰਹਿੰਦੇ ਹੋ?
ਹੁਣ ਇੱਦਾਂ ਹੀ ਟਾਈਮ ਪਾਸ ਹੋਆ।
ਅੱਛਾ ਜੀ।
ਕੋਈ ਚੀਜ਼ ਨਹੀਂ ਆਉਂਦੀ, ਆਪ ਆਪ ਤੇ ਚੁਕਾਉਂਦਾ ਨਹੀਂ।
ਹਾਂਜੀ।
ਮੁਸ਼ਕਿਲ ਹੈ। ਦੋ ਦੋ ਕੁਛ ਵੀ ਨਹੀਂ, ਕੰਮ ਕਿਆ ਕਰਨਾ।
ਫਿਰ ਕੰਮ ਕਾਰ ਕੀ ਕਰਦੇ ਹੋ ਜੀ ਫਿਰ? ਠੀਕ ਹੈ ਜੀ। ਕਿਉਂਕਿ ਘਰ ਵੀ ਜਦ ਦੇਖ ਢਾਹ ਢਹਿ ਰਿਹਾ ਹੌਲੀ ਹੌਲੀ, ਹੈ ਨਾ ਜੀ?
ਹਾਂਜੀ, ਢੇਰ ਪੁਰਾਣਾ ਨਾ ਪਿਛਲਾ, ਨਵਾਂ ਬਣਿਆ ਨਹੀਂ।
ਅੱਛਾ ਜੀ। ਮਤਲਬ ਜੀ ਜਦੋਂ ਪਹਿਲਾਂ ਤੁਸੀਂ, ਤੁਹਾਡੀ ਉਮਰ ਤਾਂ ਕਾਫੀ ਹੋ ਗਈ ਆ, ਤੇ ਜਦੋਂ ਪਹਿਲਾਂ ਇੱਥੇ ਤਾਂ ਕਾਫੀ ਹ-
ਹਾਂਜੀ। ਤਾਂ ਤਾਂ ਪੂਰਾ ਮਹੱਲਾ ਹੈ ਨਾ, ਪੂਰਾ ਮਹੱਲਾ ਹੈ ਇੱਥੇ।
ਅੱਛਾ ਜੀ। ਅੱਛਾ ਜੀ।
ਇਹ ਹੁਣ ਕੁਛ ਸਾਲਾਂ ਦੇ ਬੱਚੇ ਗਾਂਹ ਚਲੇ ਪਏ ਨਾ ਅੰਗਰੇਜ਼ੀ ਸਕੂਲਾਂ ਪੜ੍ਹਾਣੇ ਦਾ, ਤੇ ਉੱਪਰ ਬਹੂਆਂ ਵੀ ਨਿਕਲ ਗਈਆਂ ਗਾਂਹ ਗਾਂਹ ਦੇ ਬੱਚੇ ਚਲੇ ਗਏ ਸਾਰੇ ਬੱਚੇ ਪੜ੍ਹਾਣੇ।
ਹਾਂਜੀ। ਪਹਿਲਾਂ ਤਾਂ ਬਹੁਤ ਖੁਸ਼ਹਾਲੀ ਹੋਣੀ ਇਸ ਮਹੱਲੇ।
ਹਾਂ, ਪੂਰਾ ਪੂਰੇ ਉਧਰ ਮੰਜੇ ਇੱਧਰ ਮੰਜੇ ਪੂਰਾ ਕਾਫੀ।
ਅੱਛਾ ਜੀ। ਇਹ ਰਾਜਪੂਤਾਂ ਦਾ ਮਹੱਲਾ ਸੀਗਾ ਜੀ?
ਹਾਂਜੀ, ਅਸੀਂ ਠਾਕਰ ਰਾਜਪੂਤ ਹਾਂ ਜੀ।
ਠਾਕਰ ਆ ਜੀ।
ਹਾਂਜੀ।
ਠੀਕ ਹੈ ਜੀ। ਕੋਈ ਮੇਲ ਮਿਲਾਪ ਹੁੰਦਾ ਹੋਊਗਾ ਜਿਹੜੇ ਬੰਦੇ?
ਉਹ ਬੜਾ ਬੜਾ
ਅੱਛਾ ਜੀ। ਪਹਿਲਾਂ ਨਾਲੋਂ ਤੇ ਹੁਣ ਨਾਲੋਂ ਫਰਕ ਕੀ ਹੈ ਜੀ?
ਫਰਕ ਇਹ ਹੈ ਵੀ ਹੁਣ ਕੱਲੇ ਕੱਲੇ ਰਹੀ ਮੁਸ਼ਕਿਲ ਹੈ, ਜੰਗਲ 'ਚ ਕੱਲੇ ਕੀ ਰਹਿ ਸਕਦੇ।
ਰਸਤਾ ਨਹੀਂ ਹੈ ਨਾ,
ਦੋ ਚਾਰ ਘਰ ਨਹੀਂ, ਰਸਤਾ ਨਹੀਂ ਹੈ, ਕੁਛ ਨਹੀਂ ਹੈ।
ਅੱਛਾ ਜੀ।
ਆਈ ਜਾਈ ਦਾ ਸਾਧਨ ਨਹੀਂ ਹੈ।
ਹੁਣ ਜੇ ਪੱਕਾ ਰੋਡ ਵੀ ਹੋਇਆ ਇੱਧਰ ਦਾ, ਸਮਾਨ ਹੁਣ ਮੇਰੇ ਵਰਗੇ ਸਮਾਨ ਨਹੀਂ ਆਉਂਦਾ, ਤਾਂ ਖਾਣਾ ਤਾਂ ਰੋਟੀ ਤਾਂ ਖਾਣੀ ਹੈ।
ਹਾਂਜੀ। ਜੀ।
ਫਿਰ ਫਿਰ ਮੁਸ਼ਕਿਲ ਹੈ ਨਾ।
ਬੱਸ ਇੱਕ ਆਉਂਦੀ,
ਬੱਸ ਇੱਕ ਜਾਂਦੀ ਹੈ ਸਵੇਰੇ, ਸ਼ਾਮ ਨੂੰ ਮੁੜ ਕੇ ਆਉਂਦੀ ਹੈ।
ਅੱਛਾ ਜੀ।
ਉਹ ਵੀ ਪੱਕੀ ਪੱਕੀ।
ਠੀਕ ਹੈ, ਠੀਕ ਹੈ ਜੀ।
ਹਾਂ, ਪੱਕੇ ਰੋਡ ਪਰ। ਹਾਂਜੀ।
ਤਿੰਨ ਕਿਲੋਮੀਟਰ ਇੱਥੋਂ ਪੈਦਲ ਜਾਣਾ ਪੈਣਾ।
ਚਲੋ ਠੀਕ ਹੈ ਬਾਬਾ ਜੀ। ਇਹ ਭਾਜੀ ਫਿਰ ਆ ਬਾਗ ਨੂੰ ਤਾਂ ਕਹਿੰਦੇ ਅ, ਗਾਈਆਂ ਗੁਈਆਂ ਖਾ ਜਾਂਦੀਆਂ ਆ।
ਖਾ ਜਾਂਦੀ ਹੈ ਜਿੱਦਾਂ ਜੰਗਲ ਤੇ ਬੜੇ।
ਬਾਗ ਇਹਨਾਂ ਨੂੰ ਖਾ ਜਾਂਦਾ ਨਾ ਜੀ?
ਹਾਂ।
ਅੱਛਾ ਜੀ।
ਵੇਲੇ ਸ਼ਹਿਰ ਰਹਿੰਦਾ, ਪਰਸੋਂ ਕੁੱਤੇ ਨੂੰ ਪਿਆ, ਕੱਲ ਬੱਚੀ ਖਾ ਲਈ।
ਹਾਂ, ਕੱਲ।
ਇਹ ਕਹਿੰਦੇ ਜੀ?
ਟੀਕੇ ਟੀਕੇ ਲਾਏ ਤੇ ਬੱਚੀ ਬਾਗ ਨੂੰ ਬਾਗ ਪਈ ਹੈ ਨਾ, ਇੱਕ ਦਿਨ ਕੁੱਤੇ ਨੂੰ ਆ ਗਿਆ।
ਅੱਛਾ ਜੀ।
ਤੇ ਬੱਚਾ ਛੋਟਾ ਜਿੱਥੇ ਪਸ਼ੂ ਬੰਨੀ ਦੇ ਉੱਥੇ ਦਾ, ਤੇ ਉਹ ਵੀ ਲੈ ਪਿੱਛੇ ਨੂੰ ਪਿਆ, ਉਹਦੀ ਗਰਦਨ ਪਕੜ ਲਈ ਬਾਗੇ ਨੇ।
ਅੱਛਾ ਜੀ। ਇਹ ਕਦੋਂ ਦੀ ਗੱਲ ਆ ਜੀ?
ਇਹ ਪਰਸੋਂ ਪਰਸੋਂ ਹਾਂਜੀ, ਪਰਸੋਂ ਜਾਂ ਕੱਲੇ ਪਰਸੋਂ ਦੇ ਚੌਥੇ ਦੀ ਹੈ ਜਾਂ ਪਰ ਇਹ ਦੂੰਦਰੇ ਦੇ ਅੰਦਰ ਅੰਦਰ ਹੀ ਤਿੰਨਾਂ ਉਹ ਪਰ ਹੈ।
ਪਰਸੋਂ ਦੀ ਗੱਲ ਆ ਜੀ। ਅੱਛਾ ਜੀ। ਉਹ ਕਿੱਥੇ ਘਰ ਵਾ ਜੀ? ਠੀਕ।
ਮੇਰਾ ਮਹੱਲਾ ਤਾਂ ਪਰਲਾ, ਮੇਰਾ ਪਾ- ਇਹਨਾਂ ਦੇ ਪਾਰ।
ਤੁਹਾਡਾ ਕਿਹੜਾ ਹੈ ਜੀ? ਅੱਛਾ ਜੀ। ਇਹ ਪਰਿਵਾਰ ਇੱਥੇ ਇੱਕ ਰਹਿੰਦਾ ਹੈ ਨਾ ਜੀ?
ਹਾਂਜੀ।
ਉਹ ਜਿਹੜੇ ਸਾਹਮਣੇ ਘਰ ਆ ਭਾਜੀ, ਉਹ ਥੱਲੇ?
ਉਹ ਵੀ ਉਹ ਵੀ ਇਹਨਾਂ ਦੇ ਨਾਲ ਦੇ ਮਹੱਲਾ ਹੀ ਹੈ ਇਹ ਇਕੱਠਾ ਹੀ।
ਅੱਛਾ, ਉਹ ਵੀ ਖਾਲੀ ਆ।
ਹਾਂ, ਖਾਲੀ ਹੈ।
ਠੀਕ ਆ ਜੀ। ਅੱਛਾ ਜੀ।
ਇਹ ਸੀ ਜੀ ਅੱਜ ਦਾ ਬਲੌਗ। ਬਲੌਗ ਚੰਗਾ ਲੱਗਾ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਜੀ। ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ।